ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਭਾਈ ਵੈਦ ਸੁਜਾਨ ਸਿੰਘ ਦੀ ਸਾਖੀ। ਗੁਰ ਕਾ ਬਚਨ ਜੀ ਕੇ ਸਾਥ, ਗੁਰ ਕਾ ਬਚਨ ਅਨਾਥ ਕੋ ਨਾਥ। ਵੈਦ ਸੁਜਾਨ ਸਿੰਘ ਦਾ ਪਹਿਲਾ ਨਾਮ ਸੁਜਾਨ ਚੰਦ ਸੀ। ਇਹ ਲਾਹੌਰ ਦੇ ਇੱਕ ਹਿੰਦੂ ਘਰਾਣੇ ਦਾ ਸਿਤਾਰਾ ਸੀ। ਇਸ ਦੇ ਤਾਏ ਨੇ ਇਸ ਨੂੰ ਪੁੱਤਰ ਬਣਾ ਕੇ ਪਾਲਿਆ ਹੋਇਆ ਸੀ ਤੇ ਵਿੱਦਿਆ ਪੜ੍ਹਾਈ ਤੇ ਵਿਆਹ ਕੀਤਾ। ਸੰਸਕ੍ਰਿਤ ਤੇ ਫਾਰਸੀ ਤੋਂ ਬਿਨਾਂ ਆਯੁਰਵੇਦਿਕ ਗਿਆਨ ਨੂੰ ਚੰਗਾ ਪੜ੍ਹਿਆ। ਮਨੁੱਖ ਤਨ ਦੇ ਹਰ ਰੋਗ ਨੂੰ ਨਾੜੀ ਦੇਖ ਕੇ ਹੀ ਜਾਣਨ ਲੱਗ ਪਿਆ ਸੀ। ਹਿਕਮਤ ਕਰਨ ਲੱਗਾ। ਹਿਕਮਤ ਕਰਦਿਆਂ ਹੋਇਆਂ ਕੁਝ ਦਿਨ ਬੀਤੇ, ਪਰ ਮਨ ਨੂੰ ਸ਼ਾਂਤੀ ਨਾ ਆਈ। ਚਿੱਤ ਵਿੱਚ ਭੁੱਖ ਦੀ ਤਾਂਘ ਦੀਆਂ ਲਹਿਰਾਂ ਇੱਕ ਜਵਾਹਰ ਪਾਟਾ ਬਣੀਆਂ ਰਹਿੰਦੀਆਂ। ਰਾਤ ਨੂੰ ਸੁਪਨੇ ਆਉਂਦੇ, ਸੁਜਾਨ ਤੂੰ ਕਿਤੇ ਦੂਰ ਪਹੁੰਚਣਾ ਹੈ, ਇੱਥੇ ਨਾ ਅਟਕ, ਤੇਰੀ ਮੰਜ਼ਿਲ ਦੂਰ ਹੈ, ਤੈਨੂੰ ਕੋਈ ਉਡੀਕਦਾ ਹੈ। ਪਰ ਕੌਣ ਉਡੀਕਦਾ ਹੈ? ਮੰਜ਼ਿਲ ਦਾ ਅੰਤ ਕਿੱਥੇ ਹੈ? ਇਸ ਦੀ ਉਸ ਨੂੰ ਕੋਈ ਸਮਝ ਨਾ ਪੈਂਦੀ। ਘਰ ਪੁੱਤਰ ਹੋਇਆ। ਪੁੱਤਰ ਦਾ ਮੂੰਹ ਦੇਖ ਕੇ ਹਰ ਬਾਪ ਨੂੰ ਖੁਸ਼ੀ ਹੁੰਦੀ ਹੈ। ਉਹ ਸੰਸਾਰ ਨੂੰ ਭੁੱਲ ਜਾਂਦਾ ਹੈ। ਪੁੱਤਰ ਪਿਆਰ ਦੇ ਸੰਗਲ ਉਹਦੇ ਪੈਰਾਂ ਨੂੰ ਜਕੜ ਲੈਂਦੇ ਹਨ, ਘਰੋਂ ਬਾਹਰ ਨਹੀਂ ਨਿਕਲਣ ਦਿੰਦੇ। ਪਰ ਸੁਜਾਨ ਚੰਦ ਦੇ ਹਿਰਦੇ ਨੂੰ ਪੁੱਤਰ ਜਨਮ ਨੇ ਵੀ ਸੱਚੀ ਖੁਸ਼ੀ ਨਾ ਦਿੱਤੀ। ਲਾਹੌਰ ਵਿੱਚ ਇੱਕ ਫਾਰਸੀ ਦਾ ਮਸ਼ਹੂਰ ਕਵੀ ਸੀ। ਉਸ ਦੇ ਗਿਆਨ ਤੇ ਲੰਮੇਰੀ ਸੂਝ ਦੀ ਆਮ ਚਰਚਾ ਸੀ। ਉਹਦੀਆਂ ਕਵਿਤਾਵਾਂ ਸਤਿਕਾਰ ਨਾਲ ਪੜ੍ਹੀਆਂ ਤੇ ਸੁਣੀਆਂ ਜਾਂਦੀਆਂ ਸਨ। ਇੱਕ ਦਿਨ ਦੁਪਹਿਰ ਵੇਲੇ ਉਹ ਵੈਦ ਸੁਜਾਨ ਚੰਦ ਜੀ ਕੋਲ ਆ ਬੈਠੇ, ਕਿਉਂਕਿ ਸੁਜਾਨ ਚੰਦ ਵੀ ਫਾਰਸੀ ਦੇ ਉਸਤਾਦ ਸਨ। ਵਿਸ਼ੇਸ਼ ਕਰਕੇ ਫਾਰਸੀ ਕਵਿਤਾ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਸਨ। ਦੋਵੇਂ ਵਿਦਵਾਨ ਰਲ ਕੇ ਬੈਠ ਗਏ। ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਗੱਲਾਂ ਗੱਲਾਂ ਵਿੱਚ ਇਹ ਚਰਚਾ ਸ਼ੁਰੂ ਹੋਈ ਕਿ ਦੇਸ਼ ਦੇ ਹਾਕਮ ਮੁਸਲਮਾਨ, ਨਵਾਬ ਹਿੰਦੂ ਕਵੀਆਂ ਦੀ ਕਦਰ ਨਹੀਂ ਕਰਦੇ, ਨਾ ਮੁਸਲਮਾਨ ਸ਼ਾਇਰ ਹਿੰਦੂਆਂ ਦੀ ਕਦਰ ਹੋਣ ਹੀ ਦਿੰਦੇ ਹਨ। ਕਵੀ ਨੇ ਅੰਤਮ ਇੱਛਾ ਪ੍ਰਗਟ ਕੀਤੀ, ਜੀ, ਮੈਂ ਅਨੰਦਪੁਰ ਜਾ ਰਿਹਾ ਹਾਂ। ਸਤਲੁਜ ਦੇ ਕਿਨਾਰੇ ਸੁੰਦਰ ਪਹਾੜੀਆਂ ਵਿੱਚ ਇਹ ਸ਼ਹਿਰ ਹੈ। ਉੱਥੇ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਿਰਾਜਮਾਨ ਹਨ। ਉਹ ਹਿੰਦੂ ਸਿੱਖ ਹੀ ਨਹੀਂ, ਮੁਸਲਮਾਨ ਕਵੀਆਂ ਦੀ ਵੀ ਬਹੁਤ ਕਦਰ ਕਰਦੇ ਹਨ। ਪੁਰਾਤਨ ਬਾਦਸ਼ਾਹਾਂ ਦੇ ਵਾਂਗ ਸ਼ਾਇਰੀ ਨਾਲ ਉਹਨਾਂ ਦਾ ਬਹੁਤ ਪਿਆਰ ਹੈ। ਦੇਸ਼ ਦੇ ਮਸ਼ਹੂਰ ਸ਼ਾਇਰ ਸੈਨਾਪਤੀ ਜੀ ਵੀ ਉਹਨਾਂ ਕੋਲ ਹਨ। ਮੈਂ ਛੇਤੀ ਛੇਤੀ ਜਾ ਰਿਹਾ ਹਾਂ। ਆਸ ਹੈ ਪ੍ਰੇਮ ਦੀ ਕਵਿਤਾ ਸੁਣ ਕੇ ਉਹਨਾਂ ਦੇ ਚਰਨਾਂ ਵਿੱਚ ਯੋਗ ਅਸਥਾਨ ਮਿਲ ਜਾਵੇਗਾ। ਕਵੀਆਂ ਵਾਸਤੇ ਇਹੋ ਜਿਹੇ ਮਹਾਂਪੁਰਸ਼ਾਂ ਦਾ ਆਸਰਾ ਹੋਣਾ ਅਤੀ ਜ਼ਰੂਰੀ ਹੈ। ਨਾਲੇ ਉਹ ਸਤਿਗੁਰੂ ਆਤਮਿਕ ਸ਼ਕਤੀ ਵਾਲੇ ਹਨ। ਹਜ਼ਾਰਾਂ ਤਪਦੀਆਂ ਰੂਹਾਂ ਉਹਨਾਂ ਦੇ ਦਰਸ਼ਨਾਂ ਨਾਲ ਠੰਡੀਆਂ ਹੋਈਆਂ ਹਨ। ਉਹ ਦੁਖੀ ਆਤਮਾ ਦੇ ਸੱਚੇ ਵੈਦ ਹਨ। ਹਜ਼ਾਰਾਂ ਲੋਕ ਦਰਸ਼ਨਾਂ ਵਾਸਤੇ ਆਉਂਦੇ ਹਨ। ਕਵੀ ਜੀ ਦੇ ਇਹ ਬਚਨ ਸੁਣ ਕੇ ਸੁਜਾਨ ਚੰਦ ਜੀ ਦੇ ਹਿਰਦੇ ਨੂੰ ਧੂਹ ਪਈ। ਉਸ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਕੋਈ ਉਸ ਨੂੰ ਸੱਦ ਰਿਹਾ ਹੈ। ਉਸ ਨੇ ਕਵੀ ਨੂੰ ਆਖਿਆ, ਮਿੱਤਰਾ, ਇਕੱਲਾ ਨਾ ਜਾਵੀਂ, ਮੈਨੂੰ ਵੀ ਨਾਲ ਲੈ ਚੱਲੀਂ। ਮੇਰਾ ਵੀ ਰੂਹ ਕਰਦਾ ਹੈ ਮੈਂ ਐਸੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਂ। ਮੇਰੇ ਹਿਰਦੇ ਅੰਦਰ ਇੱਕ ਭੁੱਖ ਹੈ, ਸ਼ਾਇਦ ਉਹ ਲੱਥ ਜਾਵੇ। ਮੈਂ ਵੀ ਜ਼ਰੂਰ ਦਰਸ਼ਨ ਕਰਨ ਵਾਸਤੇ ਚੱਲਾਂਗਾ। ਦੋਹਾਂ ਦੀ ਸਲਾਹ ਪੱਕੀ ਹੋ ਗਈ। ਸੁਜਾਨ ਚੰਦ ਜੀ ਨੇ ਦੁਕਾਨ ਬੰਦ ਕੀਤੀ, ਬਿਮਾਰਾਂ ਨੂੰ ਜਵਾਬ ਦੇ ਦਿੱਤਾ। ਉਹ ਆਪ ਆਪਣੇ ਦਿਲੀ ਰੋਗ ਦਾ ਇਲਾਜ ਕਰਾਉਣ ਵਾਸਤੇ ਘਰੋਂ ਨਿਕਲ ਪਿਆ। ਜੀਵਨ ਸਾਥਣ ਨੇ ਪੁੱਛਿਆ, ਕਦੋਂ ਆਵੋਗੇ? ਅੱਗੋਂ ਉੱਤਰ ਦਿੱਤਾ, ਛੇਤੀ ਆਵਾਂਗਾ। ਮੰਜ਼ਲੋ ਮੰਜ਼ਲੀ ਪੈਦਲ ਤੁਰ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਏ। ਅੰਤਰਜਾਮੀ, ਘਟ ਘਟ ਦੇ ਜਾਣਨਹਾਰ, ਜਗਤ ਦੇ ਸੱਚੇ ਵੈਦ ਤੇ ਆਜ਼ਾਦੀ ਦੇ ਜਰਨੈਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਾਹੀ ਦਰਬਾਰ ਲੱਗਾ ਹੋਇਆ ਸੀ। ਸ਼ਹਿਰ ਦੇ ਦਰਬਾਰ ਦੀ ਰੌਣਕ ਦੇਖ ਕੇ ਦੋਵੇਂ ਬੌਂਦਲ ਗਏ। ਦੀਵਾਨ ਵਿੱਚ ਜਾ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਹਿਰਦੇ ਠੰਡ ਪਈ।
ਖੁਸ਼ੀ ਦੇ ਅਲੱਥ ਨਸ਼ੇ ਚੜ੍ਹ ਗਏ। ਮੱਥਾ ਟੇਕਿਆ ਤਾਂ ਚੁਰਾਸੀ ਦਾ ਸੰਗਲ ਕੜਕ ਕਰਕੇ ਟੁੱਟ ਗਿਆ। ਹਿਰਦੇ ਵਿੱਚ ਠੱਕ ਠੱਕ ਹੋਈ। ਅੰਦਰੋਂ ਆਵਾਜ਼ ਆਈ, ਇਹੋ ਹੈ ਜਿਸ ਦੀ ਢੂੰਡ ਸੀ, ਇਹੋ ਹੈ ਜੋ ਜੀਵਨ ਬਖਸ਼ਦਾ ਹੈ। ਇਹਦੇ ਬਚਨਾਂ ਨੂੰ ਮੰਨ ਕੇ ਤਰ ਜਾ। ਕੀਰਤਨ ਦੀ ਸਮਾਪਤੀ ਦੇ ਪਿੱਛੋਂ ਸੁਜਾਨ ਚੰਦ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮੈਨੂੰ ਤਾਰੋ, ਮੈਂ ਦੁਖੀ, ਮੈਂ ਭੁੱਖਾ, ਮੇਰੇ ਤੇ ਮਿਹਰ ਕਰੋ। ਗੁਰੂ ਜੀ ਬਚਨ ਕੀਤਾ, ਗੁਰੂ ਦੇ ਦਰਸ਼ਨ ਕਰ ਕੇ ਆਤਮਾ ਦੀ ਭੁੱਖ ਦੂਰ ਕਰਨੀ ਹੈ ਤਾਂ ਸੰਗਤ ਦੀ ਸੇਵਾ ਕਰੋ। ਸੰਗਤ ਵਿੱਚ ਹੀ ਗੁਰੂ ਹੈ, ਪਰਮਾਤਮਾ ਹੈ। ਸੁਜਾਨ ਚੰਦ ਵਿਦਵਾਨ ਸੀ, ਸੈਂਕੜੇ ਕਿਤਾਬਾਂ ਪੜ੍ਹੀਆਂ ਸਨ, ਇਸ ਰਮਜ ਨੂੰ ਨਾ ਜਾਣ ਸਕਿਆ। ਫਿਰ ਬੇਨਤੀ ਕੀਤੀ, ਦਾਤਾ, ਮੈਂ ਆਪ ਕੋਲ ਆਇਆ ਹਾਂ, ਮੇਰੇ ਤੇ ਦਇਆ ਕਰੋ। ਗੁਰੂ ਜੀ ਨੇ ਫਿਰ ਬਚਨ ਕੀਤਾ, ਇਸ ਸ਼ਹਿਰੋਂ ਹੁਣੇ ਨਿਕਲ ਜਾ, ਦੁਖੀਆਂ ਦੀ ਸੇਵਾ ਕਰ, ਤੇਰੀ ਕਿਤੇ ਲੋੜ ਹੈ। ਦੁਖੀ ਰੂਹਾਂ ਤੜਪ ਰਹੀਆਂ ਹਨ, ਨੱਸ ਜਾ, ਚਲਿਆ ਜਾ, ਹੁਣੇ ਹੀ ਚਲਿਆ ਜਾ। ਤਿੰਨ ਵਾਰ ਕਿਹਾ, ਬਚਨ ਕੌਣ ਟਾਲੇ, ਪਰ ਇਹ ਜ਼ਰੂਰ ਪੁੱਛ ਲਿਆ, ਕਿੱਥੇ ਜਾਵਾਂ, ਕਿੱਥੇ ਮੇਰੀ ਲੋੜ ਹੈ? ਤੇਰੀ ਆਤਮਾ ਨੂੰ ਪਤਾ ਹੈ, ਜਿੱਧਰ ਆਤਮਾ ਲੈ ਜਾਵੇ ਉੱਧਰ ਚਲਿਆ ਜਾ। ਮੁੜ ਨਹੀਂ ਪੁੱਛਿਆ, ਚਰਨਾਂ ਉੱਤੇ ਮੱਥਾ ਟੇਕਿਆ, ਸਾਰੀਆਂ ਭੁੱਖਾਂ ਮਿਟ ਗਈਆਂ, ਪਾਣੀ ਪੀਣ ਦੀ ਤ੍ਰਿਸ਼ਨਾ ਨਾ ਰਹੀ। ਜੋੜਾ ਪਾਉਣਾ ਭੁੱਲ ਗਿਆ, ਨੰਗੀ ਪੈਰੀ ਉੱਠ ਨੱਸਿਆ। ਕੀਰਤਪੁਰ ਟੱਪ ਗਿਆ, ਸਰਸਾ ਪਾਰ ਕਰ ਲਈ। ਉਹ ਦੌੜਨੋਂ ਨਾ ਰੁਕਿਆ, ਇੱਕ ਫੌਜੀ ਦੀ ਤਰ੍ਹਾਂ ਨੱਸਿਆ ਗਿਆ। ਸੂਰਜ ਡੁੱਬਣ ਵਾਲਾ ਹੋ ਗਿਆ। ਵਾਗੀ ਘਰਾਂ ਨੂੰ ਡੰਗਰ ਮੋੜੀ ਜਾ ਰਹੇ ਸਨ। ਉਹ ਭੱਜਾ ਜਾਂਦਾ ਸੀ। ਉਹਦੀ ਮੰਜ਼ਿਲ ਕਦੋਂ ਮੁੱਕੇਗੀ, ਇਹ ਉਸ ਨੂੰ ਪਤਾ ਨਹੀਂ ਸੀ। ਹਾਂ, ਸੂਰਜ ਡੁੱਬਣ ਦੇ ਨਾਲ ਹੀ ਇੱਕ ਨਗਰ ਆਇਆ। ਉਸ ਦੀਆਂ ਕੰਧਾਂ ਕੋਲ ਜਾ ਕੇ ਪੈਰ ਨੂੰ ਠੇਡਾ ਲੱਗਾ, ਮੂੰਹ ਦੇ ਭਾਰ ਡਿੱਗ ਪਿਆ। ਡਿੱਗਦੇ ਇਹੋ ਮੂੰਹੋਂ ਨਿਕਲਿਆ, ਵਾਹਿਗੁਰੂ ਦੇ ਵਾਹਿਗੁਰੂ ਤੇ ਬੇਸੁੱਧ ਹੋ ਗਿਆ। ਨਗਰ ਦੀਆਂ ਦੋ ਬੀਬੀਆਂ ਦੇਖਿਆ, ਨੱਠਾ ਆਉਂਦਾ ਰਾਹੀ ਡਿੱਗ ਪਏ ਪਿਆ ਹੈ ਤੇ ਡਿੱਗ ਕੇ ਬੇਸੁੱਧ ਹੋ ਗਿਆ ਹੈ।
ਉਹਨਾਂ ਨੇ ਰੌਲਾ ਪਾ ਕੇ ਪਿੰਡ ਦੇ ਆਦਮੀਆਂ ਨੂੰ ਸੱਦ ਲਿਆ। ਮਰਦਾਂ ਨੇ ਭਾਈ ਸੁਜਾਨ ਸਿੰਘ ਨੂੰ ਚੁੱਕਿਆ, ਮੰਜੇ ਉੱਤੇ ਲਿਟਾ ਕੇ ਉਸ ਦੀ ਸੇਵਾ ਕੀਤੀ। ਨੰਗੇ ਪੈਰਾਂ ਉੱਤੇ ਛਾਲੇ ਸਨ, ਲਹੂ ਵਗ ਰਿਹਾ ਸੀ। ਪੈਰਾਂ ਨੂੰ ਗਰਮ ਪਾਣੀ ਨਾਲ ਧੋਤਾ, ਹੋਸ਼ ਲਿਆਂਦੀ। ਜਦੋਂ ਸੁਰਤ ਆਈ ਤਾਂ ਕੋਲ ਮਰਦ ਤੀਵੀਆਂ ਦੇਖ ਕੇ ਉਹਦੇ ਮੂੰਹੋਂ ਨਿਕਲ ਗਿਆ, ਧੰਨ ਕਲਗੀਆਂ ਵਾਲਾ ਪਿਤਾ। ਆਪ ਨੇ ਕਿੱਥੇ ਜਾਣਾ ਹੈ? ਪਿੰਡ ਦੇ ਮੁਖੀ ਨੇ ਪੁੱਛਿਆ। ਕਿਤੇ ਨਹੀਂ ਜਾਣਾ, ਜਿੱਥੇ ਜਾਣਾ ਸੀ ਉੱਥੇ ਪੁੱਜ ਗਿਆ ਹਾਂ। ਮੇਰਾ ਮਨ ਆਖਦਾ ਹੈ ਮੈਂ ਇੱਥੇ ਰਹਿਣਾ ਹੈ। ਮੈਂ ਵੈਦ ਹਾਂ, ਰੋਗੀਆਂ ਦੁਖੀਆਂ ਦੀ ਸੇਵਾ ਕਰਾਂਗਾ। ਦੱਸੋ, ਜਿਨ੍ਹਾਂ ਨੂੰ ਰੋਗ ਹਨ, ਮੈਂ ਫੀਸ ਕੋਈ ਨਹੀਂ ਲੈਣੀ। ਮੈਂ ਰਹਿਣਾ ਹੈ, ਰੋਟੀ ਖਾਣੀ ਹੈ, ਸੇਵਾ ਕਰਨੀ ਹੈ। ਸੁਜਾਨ ਚੰਦ ਜੀ ਦਾ ਉੱਤਰ ਸੀ। ਸੁਣਨ ਵਾਲਾ ਖੁਸ਼ ਹੋਏ ਸੁਣਨ ਵਾਲੇ ਖੁਸ਼ ਹੋਏ ਤੇ ਪਰਮਾਤਮਾ ਨੇ ਉਹਨਾਂ ਉੱਤੇ ਬਹੁਤ ਮਿਹਰ ਕੀਤੀ। ਉਹ ਗਰੀਬ ਲੋਕ ਸਨ। ਗਰੀਬੀ ਦੇ ਕਾਰਨ ਉਹਨਾਂ ਕੋਲ ਕੋਈ ਨਹੀਂ ਸੀ ਆਉਂਦਾ। ਉਹਨਾਂ ਦੇ ਧੰਨ ਭਾਗ ਜੋ ਹਕੀਮ ਆ ਗਿਆ। ਇੱਕ ਮਾਈ ਅੱਗੇ ਹੋਈ। ਉਸ ਨੇ ਆਖਿਆ, ਮੇਰਾ ਤਾਪ ਨਹੀਂ ਟੁੱਟਦਾ, ਮੈਨੂੰ ਦਵਾਈ ਦੱਸੋ। ਹੁਣੇ ਟੁੱਟ ਜਾਏਗਾ। ਇਹ ਚੀਜ਼ ਖਾ ਲੈ। ਚੀਜ਼ ਖਾਣ ਲੱਗੀ। ਜ਼ਬਾਨੋਂ ਇਹ ਆਖੀਂ, ਧੰਨ ਗੁਰੂ ਕਲਗੀਧਰ ਪਾਤਸ਼ਾਹ। ਉਹ ਮਾਈ ਘਰ ਗਈ। ਉਸਨੇ ਵੈਦ ਜੀ ਦੀ ਦੱਸੀ ਚੀਜ਼ ਖਾਧਾ। ਚੀਜ਼ ਨੂੰ ਖਾ ਲਿਆ। ਜ਼ਬਾਨੋਂ ਆਖਿਆ, ਧੰਨ ਗੁਰੂ ਕਲਗੀਧਰ ਪਾਤਸ਼ਾਹ। ਸੱਚਮੁੱਚ ਉਸਦਾ ਤਾਪ ਟੁੱਟ ਗਿਆ। ਉਹ ਅਰੋਗ ਹੋ ਗਈ। ਵੈਦ ਦੀ ਉਪਮਾ ਸਾਰੇ ਪਿੰਡ ਵਿੱਚ ਖਿੱਲਰ ਗਈ। ਇੱਕ ਕੱਖਾਂ ਦੀ ਛੰਨ ਮੱਲ ਕੇ ਉਸ ਵਿੱਚ ਸੱਫ ਵਿਛਾ ਲਈ। ਬਾਹਰੋਂ ਜੜੀਆਂ ਬੂਟੀਆਂ ਪੱਟ ਲਿਆਂਦੀਆਂ, ਰੋਗੀਆਂ ਦੀ ਸੇਵਾ ਕਰਨ ਲੱਗਾ। ਸੱਫ ਉੱਤੇ ਰਾਤ ਨੂੰ ਸੌਂ ਰਹਿੰਦਾ, ਵਾਹਿਗੁਰੂ ਸਿਮਰਨ ਕਰਦਾ, ਆਏ ਗਏ ਤੇ ਰੋਗੀ ਦੀ ਸੇਵਾ ਕਰਦਾ। ਇਸੇ ਤਰ੍ਹਾਂ ਕਈ ਸਾਲ ਲੰਘ ਗਏ। ਇਸਤਰੀ, ਬੱਚੇ ਤੇ ਮਾਪੇ ਯਾਦ ਨਾ ਆਏ। ਅਮੀਰੀ ਲਿਬਾਸ ਤੇ ਖਾਣਾ ਭੁੱਲ ਗਿਆ। ਉਹ ਇੱਕ ਸੰਨਿਆਸੀ ਦੀ ਤਰ੍ਹਾਂ ਨਿਥਾਵਾਂ ਜਿਹਾ ਹੋ ਕੇ ਲੋਕ ਸੇਵਾ ਵਿੱਚ ਲੱਗਾ। ਸ਼ਾਹੀ ਰਾਹ ਉੱਤੇ ਪਿੰਡ ਸੀ। ਜਦੋਂ ਰੋਗੀਆਂ ਵੱਲੋਂ ਵਿਹਲਾ ਹੁੰਦਾ ਤਾਂ ਰਾਹੀਆਂ ਨੂੰ ਜਲ ਪਿਲਾਉਣ ਲੱਗ ਜਾਂਦਾ।
ਹਰ ਪਾਣੀ ਪੀਣ ਵਾਲੇ ਨੂੰ ਆਖਦਾ, ਕਹੋ ਧੰਨ ਗੁਰੂ ਕਲਗੀਆਂ ਵਾਲਾ। ਯਾਤਰੂ ਬਹੁਤੇ ਸ੍ਰੀ ਅਨੰਦਪੁਰ ਨੂੰ ਜਾਂਦੇ ਤੇ ਆਉਂਦੇ ਸਨ। ਜੋ ਜਾਂਦੇ ਉਹ ਸ੍ਰੀ ਅਨੰਦਪੁਰ ਜਾ ਕੇ ਦੱਸਦੇ, ਰਾਹ ਵਿੱਚ ਇੱਕ ਸੇਵਕ ਹੈ, ਉਹ ਬਹੁਤ ਸੇਵਾ ਕਰਦਾ ਹੈ। ਹਰ ਇੱਕ ਚੀਜ਼ ਕੋਲੋਂ ਅਖਵਾਉਂਦਾ ਹੈ, ਹਰ ਇੱਕ ਜੀਵ ਕੋਲੋਂ ਅਖਵਾਉਂਦਾ ਹੈ, ਧੰਨ ਕਲਗੀਧਰ ਪਾਤਸ਼ਾਹ। ਇਹ ਸੁਣ ਕੇ ਗੁਰੂ ਜੀ ਮੁਸਕਰਾ ਛੱਡਦੇ। ਇੱਕ ਦਿਹਾੜਾ ਆ ਪੁੱਜਿਆ ਜਿਸ ਦਿਨ ਭਾਈ ਸੁਜਾਨ ਚੰਦ ਜੀ ਦੀ ਘਾਲ ਥਾਏਂ ਪੈਣੀ ਸੀ। ਉਹਦੇ ਨਿੱਕੇ ਵੱਡੇ ਤਾਪ ਸੰਤਾਪ ਤੇ ਪਾਪ ਖੰਡਨ ਹੋਣੇ ਸਨ। ਖਬਰਾਂ ਆਈਆਂ, ਸੱਚੇ ਸਤਿਗੁਰ ਸ਼ਿਕਾਰ ਖੇਡਣ ਆ ਰਹੇ ਹਨ। ਇਹ ਖਬਰ ਭਾਈ ਸੁਜਾਨ ਚੰਦ ਨੂੰ ਵੀ ਮਿਲ ਗਈ। ਹਿਰਦਾ ਬਾਗੋ ਬਾਗ ਹੋ ਗਿਆ, ਦਰਸ਼ਨ ਕਰਨ ਦੀ ਲਗਨ ਤੇਜ਼ ਹੋ ਗਈ। ਬੇਬਲ ਹੋ ਗਿਆ, ਪਰ ਡਰ ਵੀ ਸੀ ਕਿਤੇ ਦਰਸ਼ਨ ਤੋਂ ਵਾਂਝੇ ਨਾ ਰਹੀਏ। ਭਾਗ ਜਵਾਬ ਨਾ ਦੇਣ। ਆਖਰ ਉਹ ਵੇਲਾ ਆ ਪੁੱਜਿਆ। ਗੁਰੂ ਜੀ ਪਿੰਡ ਦੇ ਨੇੜੇ ਪੁੱਜ ਗਏ। ਨਗਰ ਵਾਸੀ ਨੱਸ ਕੇ ਸਵਾਗਤ ਵਾਸਤੇ ਅੱਗੇ ਜਾਣ ਲੱਗੇ, ਪਰ ਉਸ ਵੇਲੇ ਇੱਕ ਮਾਈ ਆਈ। ਉਸਨੇ ਆ ਕੇ ਧਾਹ ਮਾਰੀ, ਵੇ ਪੁੱਤਰਾ, ਨੱਸੀਂ ਵੇ, ਛੇਤੀ ਕਰੀਂ, ਮੇਰੀ ਨੂੰਹ ਨੂੰ ਸੂਲ ਹੋ ਰਿਹਾ ਹੈ, ਉਸ ਦੀ ਜਾਨ ਬਚਾ, ਉਹ ਆਫਰ ਗਈ ਹੈ। ਗਰੀਬਾਂ ਉੱਤੇ ਤਰਸ ਕਰ, ਚੱਲ ਸਤਿਗੁਰ ਤੇਰਾ ਭਲਾ ਕਰੇ, ਛੇਤੀ ਚੱਲ, ਛੇਤੀ ਤੁਰ ਮੇਰੇ ਨਾਲ। ਭਾਈ ਸੁਜਾਨ ਅੱਗੇ ਮੁਸ਼ਕਲ ਆ ਖੜ੍ਹੀ ਹੋਈ। ਇੱਕ ਪਾਸੇ ਰੋਗੀ ਕੁਰਲਾ ਰਿਹਾ ਹੈ, ਦੂਸਰੇ ਪਾਸੇ ਕਲਗੀਧਰ ਪਿਤਾ ਜੀ ਆ ਰਹੇ ਸਨ। ਗੁਰੂ ਜੀ ਦੇ ਦਰਸ਼ਨ ਕਰਨੇ ਵੀ ਜ਼ਰੂਰੀ ਸਨ, ਪਰ ਰੋਗੀ ਨੂੰ ਵੀ ਛੱਡਿਆ ਨਹੀਂ ਸੀ ਜਾਂਦਾ। ਜੇ ਬੁੱਢੜੀ ਦੀ ਨੂੰਹ ਮਰ ਗਈ ਤਾਂ ਹੱਤਿਆ ਦਾ ਭਾਗੀ ਭਾਈ ਸੁਜਾਨ ਹੋਵੇਗਾ। ਉਸ ਦੀ ਆਤਮਾ ਆਵਾਜ਼ ਦਿੱਤੀ, ਭਾਈ ਸੁਜਾਨ, ਇਉਂ ਦੁਚਿੱਤੀ ਵਿੱਚ ਪਿਆ ਹੈ, ਰੋਗੀ ਦੀ ਸੇਵਾ ਕਰ, ਤੈਨੂੰ ਸੇਵਾ ਕਰਨ ਵਾਸਤੇ ਦਾਤੇ ਨੇ ਹੁਕਮ ਕੀਤਾ ਹੈ। ਉਸ ਪ੍ਰੀਤਮ ਦਾ ਹੁਕਮ ਹੈ, ਗੁਰੂ ਪਰਮੇਸ਼ਰ ਦੇ ਦਰਸ਼ਨ ਲੋਕ ਸੇਵਾ ਵਿੱਚ ਹਨ। ਉਸ ਵੇਲੇ ਸੁਜਾਨ ਦਵਾਈਆਂ ਦਾ ਝੋਲਾ ਚੁੱਕ ਕੇ ਮਾਈ ਦੇ ਘਰ ਨੂੰ ਨੱਠਾ।
ਲੋਕ ਉੱਤਰ ਵੱਲ ਨੂੰ ਨੱਠੇ ਜਾ ਰਹੇ ਸਨ, ਭਾਈ ਸੁਜਾਨ ਦੱਖਣ ਵੱਲ ਜਾ ਰਿਹਾ ਸੀ। ਲੋਕਾਂ ਨੂੰ ਗੁਰੂ ਦਰਸ਼ਨ ਕਰਨ ਦੀ ਤਾਂਘ ਸੀ ਤੇ ਭਾਈ ਸੁਜਾਨ ਨੂੰ ਰੋਗੀ ਦੇਖਣ ਦੀ ਕਾਹਲ ਸੀ। ਲੋਕ ਗੁਰੂ ਜੀ ਕੋਲ ਪਹੁੰਚ ਪਏ ਤੇ ਸੁਜਾਨ ਮਾਈ ਦੇ ਘਰ ਅੱਪੜ ਪਿਆ। ਉਸ ਨੇ ਜਾ ਕੇ ਮਾਈ ਦੀ ਨੂੰਹ ਨੂੰ ਦੱਸ ਦੇਖਿਆ, ਉਹ ਸੱਚਮੁੱਚ ਘੜੀ ਪਲ ਦੀ ਪ੍ਰਾਹੁਣੀ ਸੀ। ਦਵਾਈਆਂ ਘੋਲ ਕੇ ਪਿਲਾਈਆਂ, ਵੈਦਿਕ ਅਸੂਲਾਂ ਅਨੁਸਾਰ ਸਾਂਭਣ ਵਾਸਤੇ ਹਦਾਇਤਾਂ ਦਿੱਤੀਆਂ। ਪੂਰਾ ਘੰਟਾ ਲੱਗ ਗਿਆ। ਰੋਗਣ ਖਤਰੇ ਤੋਂ ਬਾਹਰ ਹੋ ਗਈ। ਉਹਦਾ ਅਫਰੇਵਾਂ ਮੱਠਾ ਹੋ ਗਿਆ। ਸੂਲ ਦੀ ਦਰਦ ਨਰਮ ਹੋ ਗਈ। ਭਾਈ ਸੁਜਾਨ ਜੀ ਦਵਾਈਆਂ ਦੇ ਕੇ ਵਾਪਸ ਮੁੜੇ। ਕਾਹਲੀ ਕਾਹਲੀ ਮੁੜੇ। ਦੇਖਦੇ ਕੀ ਹਨ ਕਿ ਉਹਦੀ ਕੱਖਾਂ ਦੀ ਕੁੱਲੀ ਅੱਗੇ ਲੋਕਾਂ ਦੀ ਬਹੁਤ ਭੀੜ ਹੈ। ਘੋੜ ਸਵਾਰ ਖਲੋਤੇ ਹਨ, ਸਾਰਾ ਪਿੰਡ ਇਕੱਠਾ ਹੋਇਆ ਹੈ। ਭਾਈ ਸੁਜਾਨ ਭੀੜ ਨੂੰ ਚੀਰ ਕੇ ਅੱਗੇ ਲੰਘ ਗਿਆ। ਝੁੱਗੀ ਦੇ ਅੰਦਰ ਵੜ ਕੇ ਦੇਖਦਾ ਕੀ ਹੈ ਕਿ ਸੱਚੇ ਸਤਿਗੁਰ ਨੀਲੇ ਤੇ ਸਵਾਰ ਸੱਚੇ ਪਾਤਸ਼ਾਹ ਗਰੀਬ ਦੀ ਸੱਫ ਉੱਤੇ ਬੈਠੇ ਛੱਤ ਵੱਲ ਤੱਕ ਰਹੇ ਹਨ। ਜਾਂਦਾ ਹੀ ਭਾਈ ਸੁਜਾਨ ਸਤਿਗੁਰ ਜੀ ਦੇ ਚਰਨਾਂ ਕਮਲਾਂ ਉੱਤੇ ਦੜ ਕਰਕੇ ਡਿੱਗ ਪਿਆ। ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਚਰਨ ਘੁੱਟ ਕੇ ਬੇਨਤੀ ਕੀਤੀ, ਚੋਜੀ ਪ੍ਰੀਤਮ ਦਾਤਾ, ਮਿਹਰ ਕੀਤੀ ਜੇ, ਗਰੀਬ ਦੀ ਕੁੱਲੀ ਵਿੱਚ ਪਹੁੰਚ ਕੇ ਗਰੀਬ ਨੂੰ ਦਰਸ਼ਨ ਦਿੱਤੇ ਜੇ, ਮੇਰੇ ਧੰਨ ਭਾਗ। ਭਾਈ ਸੁਜਾਨ ਚੰਦ ਨਿਹਾਲ। ਸੱਚੇ ਸਤਿਗੁਰੂ ਜੀ ਨੇ ਬਖਸ਼ਣ ਕੀਤਾ, ਸੱਚਮੁੱਚ ਤੂੰ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਨੂੰ ਸਮਝਿਆ ਹੈ, ਗਰੀਬਾਂ ਦੀ ਸੇਵਾ ਕੀਤੀ ਹੈ, ਇਹੋ ਸੱਚੀ ਸਿੱਖਿਆ ਹੈ। ਉੱਠ, ਹੁਣ ਸ੍ਰੀ ਅਨੰਦਪੁਰ ਸਾਹਿਬ ਚੱਲ, ਅਸੀਂ ਤੈਨੂੰ ਲੈਣ ਵਾਸਤੇ ਆਏ ਹਾਂ। ਗੁਰੂ ਦੇ ਬਚਨਾਂ ਨੂੰ ਮੰਨਣਾ ਸਿੱਖ ਦਾ ਪਰਮ ਧਰਮ ਹੈ। ਉਸੇ ਵੇਲੇ ਉੱਠ ਕੇ ਭਾਈ ਸੁਜਾਨ ਚੰਦ ਗੁਰੂ ਜੀ ਦੇ ਨਾਲ ਤੁਰ ਪਿਆ ਤੇ ਸ੍ਰੀ ਅਨੰਦਪੁਰ ਸਾਹਿਬ ਪੁੱਜਾ। ਗੁਰੂ ਜੀ ਨੇ ਆਪ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾ ਦਿੱਤਾ। ਨਾਮ ਸੁਜਾਨ ਸਿੰਘ ਰੱਖਿਆ। ਲਾਹੌਰੋਂ ਪਰਿਵਾਰ ਵੀ ਮੰਗਵਾ ਲਿਆ। ਪਰਿਵਾਰ ਨੂੰ ਵੀ ਅੰਮ੍ਰਿਤ ਛਕਾਇਆ।
ਸਾਰਾ ਪਰਿਵਾਰ ਭਾਈ ਸੁਜਾਨ ਸਿੰਘ ਨੂੰ ਮਿਲ ਕੇ ਬਹੁਤ ਖੁਸ਼ ਹੋਇਆ। ਭਾਈ ਸੁਜਾਨ ਸਿੰਘ ਦੀ ਧਰਮ ਪਤਨੀ, ਜਿਸ ਨੇ ਕਈ ਸਾਲ ਪਤੀ ਦਾ ਵਿਛੋੜਾ ਝੱਲਿਆ ਤੇ ਪਤੀ ਦੇ ਹੁਕਮ ਵਿੱਚ ਸਤੀ ਸਮਾਨ ਰਹੀ, ਉਹਦੇ ਹਿਰਦੇ ਦੇ ਆਨੰਦ ਨੂੰ ਕੌਣ ਜਾਣ ਸਕਦਾ ਹੈ? ਕਹੋ ਨਾਨਕ, ਜਿਸ ਭਏ ਕਿਰਪਾਲ, ਗੁਰ ਪੂਰੈ ਤਾਂ ਕੇ ਕਾਟੇ ਜਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।